ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਜੀ ਬਹੱਤਰਵਾਂ ਦਿਨ ਤੇ ਅੱਜ ਤੁਸੀਂ ਦੇਖ ਸਕਦੇ ਆ ਪਿੱਛੇ ਗਰਾਊਂਡ 'ਚ ਰੌਣਕਾਂ, ਸਪਰੈਂਟਾਂ ਚੱਲ ਪਈਆਂ। ਬਾਬੇ ਦੀ ਕਿਰਪਾ ਨਾਲ ਅੱਜ ਪੂਰੀ ਜਨਤਾ ਆਈ ਆ ਤੇ ਤੁਹਾਨੂੰ ਦਿਖਾਉਣੇ ਆ, ਕੋਚ ਸਾਹਿਬ ਲਵਾਉਣਗੇ ਸਪਰੈਂਟਾਂ ਤੇ ਅੱਗੇ ਕਰਿਓ ਵਲੌਗ ਕੰਟੀਨਿਊ ਤੇ ਵੇਖਿਓ ਲਓ ਨਜ਼ਾਰੇ। ਲਓ ਜੀ, ਸਪਰੈਂਟਾਂ ਕਰਾਤੀਆਂ ਸ਼ੁਰੂ ਕੋਚ ਸਾਹਿਬ ਨੇ। ਵੇਖੋ ਰੌਣਕਾਂ ਲੱਗੀਆਂ ਅੱਜ ਕੈਂਪ 'ਚ। ਕਿਉਂ ਨੱਚਦੇ ਕਿ ਨਹੀਂ ਗੱਭਰੂ? ਸਹੀ ਆ। ਸੈੱਟ ਲਾ ਵਾਲੀਆਂ ਗੱਲਾਂ ਨਾ ਕਰ, ਬਦਾਮ ਖਾਣਾ ਆ ਚੋਰ ਜਿਹਾ। ਆਹੋ, ਲਾ ਕੇ ਅੱਧੀ ਸਪ੍ਰਿੰਟ ਤੇ ਗ- ਗੱਲਾਂ ਵੇਖ ਨੂੰ ਕਿੱਦਾਂ ਆਉਂਦੀਆਂ ਵਾ, ਐਵੇਂ ਥਾਪੀਆਂ ਮਾਰੀ ਜਾਂਦਾ। ਲੈ ਚਲੋ, ਵੈਰੀ ਗੁੱਡ, ਵੈਰੀ ਗੁੱਡ। ਕਿਉਂ ਜਾਂਦੇ ਕਿ ਨਹੀਂ? ਹੁਣ ਆਈ ਜਾਨ ਮਾੜੀ ਜੀ, ਕੋਚ ਸਾਹਿਬ ਕਹਿੰਦੇ। ਉਹ ਲਾ ਕੇ ਆਈ ਸਹੀ ਸਪ੍ਰਿੰਟਾਂ ਕਿ ਨਹੀਂ?
ਨਹੀਂ।
ਆ ਕਿਹੜਾ ਨਹੀਂ ਲਾ ਗਿਆ?
ਕਰਨ।
ਸਹਿਜ ਕਹਿੰਦੇ ਲਾ ਕੇ ਆ।
ਵਾ ਗਜਨੀ।
ਉਹ ਕੱਲਾ ਹੀ ਦੀਦਾ, ਵੇਖ ਲਾ ਮੋਟੂ ਜਿਹਾ ਵਿੱਚ।
ਭਾਈ ਇੱਕ ਹੋਰ ਜੁੜੀ ਵਾਲਾ ਗੋਲ ਮਟੋਲ ਉਹ ਤਾਂ ਐ ਭੱਜੀ ਗਿਆ।
ਵੀ ਹੁਣ ਇਕੱਠੇ ਕਰ ਲਏ ਆ ਸਾਰੇ। ਚਲੋ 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 ਲਾਲੇ, ਕੀ ਹੋਇਆ ਭਾਈ? ਇਹ ਲਾਲੇ ਖੁਰਕ ਪਈ ਆ। ਆ ਨਿਆਣਿਆਂ ਦੀ ਤਦਾਦ ਵੇਖ ਲਓ ਵੱਧ ਗਈ ਆ ਤੇ ਤੇ ਸਿਆਣਿਆਂ ਦੀ ਘਟ ਗਈ ਆ। ਆ ਵੱਡਿਆਂ 'ਚ ਕਿੰਨੇ ਸਾਡੇ ਪਿੰਡ ਦੇ? ਇੱਕ ਲਾਲਾ ਵਾ, ਇੱਕ ਸੁਖਵੀਰ ਆ, ਦੋ, ਤਿੰਨ ਜੋਤਾ ਤੇ ਇੱਕ ਹੈਪੀ, ਚਾਰ ਬੰਦੇ ਆ ਇਹਨਾਂ ਚੋਂ। ਕੁਲਵੀਰ ਚੱਲ ਕੋਈ ਨਾ, ਇਹ ਤੇ ਨਿਆਣਿਆਂ 'ਚ ਹੀ ਆਉਂਦਾ ਵੀ, ਸਿਆਣਿਆਂ 'ਚ ਨਹੀਂ ਆਉਂਦਾ। ਆਹ ਬੁੱਢਾ ਜਿਹਾ ਰੋਜ਼, ਆਹ ਬੁੱਢਾ ਜਿਹਾ ਨਹੀਂ ਛੁੱਟੀ ਕਰਦਾ, ਆਹ ਬੁੱਢਾ ਰੋਜ਼ ਹੀ ਆਉਂਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਇਹਨੂੰ ਪਤਾ ਹਰਾ ਜਿਹਾ ਮਾਲ ਬਣਦਾ ਰੋਜ਼, ਇਹ ਤਾਂ ਨਹੀਂ ਛੁੱਟੀ ਕਰਦਾਗਾ। ਸਪ੍ਰਿੰਟ ਤੇ ਸਪ੍ਰਿੰਟ ਚੱਲਣ ਦਈ ਆ, ਕੋਈ ਸਾਹ ਨਹੀਂ। ਉਹ ਚੱਕ, ਕੀ ਗੱਲ ਆ? ਤੂੰ ਸੋਟੀਆਂ ਹੀ ਖਾਈ ਜਾਇਆ ਕਰ ਭਾਜੀ ਤੋਂ।
ਮੇਰੇ ਸੱਟ ਲੱਗੀ ਆ।
ਕੋਈ ਨਾ, ਸੱਟਾਂ ਹੀ ਹਟਾਉਣੀਆਂ ਇੱਥੇ, ਸਾਰੇ ਸੱਟਾਂ ਵਾਲੇ ਹੀ ਆ। ਸਹੀ ਕਿਹੜਾ ਬੰਦਾ? ਚਲੋ ਚਲੋ ਜੀ, ਉਹ ਵੀ ਵੱਡੇ ਮੁੰਡੇ ਲਾਉਣਗੇ ਸਪ੍ਰਿੰਟਾਂ।
ਹੁਣ ਦੱਸ।
ਓ ਵੇ ਓ ਵੇ ਓ ਵੇ, ਜਦੋਂ ਵੀਡੀਓ, ਜਦੋਂ ਭਾਜੀ ਵੀਡੀਓ ਬਣਦੀ ਉਦੋਂ ਤੇਜ਼ ਹੋ ਜਾਂਦਾ ਵਾ। ਕਿੱਡਾ ਸ਼ੈਤਾਨ ਆ, ਵੇਖ ਕਿੱਡਾ ਸ਼ੈਤਾਨ ਆ।
ਉਹ ਨਹੀਂ, ਉਹ ਪਹਿਲਾਂ
ਝੱਗ ਨਹੀਂ ਪਾਉਣੀ ਤੈਨੂੰ ਦੱਸੀ।
ਉਹ ਸੀਟੀ ਤੋਂ ਪਹਿਲਾਂ ਭੱਜ ਪੈਂਦੇ ਆ।
ਕਰਦਾ ਕੀ ਬਾਂਦਰ ਮੂੰਹ ਆ ਚਕਾਉਣਾ ਤੇਰਾ ਟਾਈਮ ਕੋਈ ਨਾ ਸਹਿਜ ਤੇ ਤੂੰ ਇਦਾਂ ਨਹੀਂ ਸੂਤ ਹੋਣਾ।
ਨਾ ਤੇਰਾ ਸਹਿਜ ਲੱਭਣਾ, ਨਾ ਤੂੰ ਹੀ ਲੱਭਣਾ ਵਾ।
ਨਾ ਨਾ ਭਾਜੀ, ਤੇਰਾ ਵੇਖੀ ਚੱਲ ਬਣਦਾ ਕੀ ਆ।
ਆ ਲੈਂਦੇ ਮੇਰੇ ਲੱਖੇ ਭਾਈ ਨੂੰ, ਮੇਰੇ ਲੱਖੇ ਭਾਈ ਨੂੰ ਆ ਲੈਂਦੇ।
ਆ ਆ ਉਹਦੇ ਹੀ ਦਾਤਰ ਮਾਰਿਆ ਹੋਇਆ ਵੇਖ ਲੈ। ਕੋਈ ਨਾ, ਵਿੱਚ ਲੱਖਾਂ ਦੇ ਵਿੱਚ ਤੂੰ ਅੱਜ
ਲੱਭਣੇ ਨਹੀਂ, ਨਾ ਤੇਰਾ ਸਹਿਜ ਲੱਭਣਾ, ਨਾ ਤੂੰ ਹੀ ਲੱਭਣਾ ਵਾ।
ਓ ਵੀ ਕਿਹੜਾ
ਉਹ ਸਹਿਜ।
ਸਹਿਜ ਭਾਜੀ ਬਿਜੀ ਐ ਇਸ ਟਾਈਮ, ਉਹ ਸਪ੍ਰਿੰਟ 'ਚ।
ਉਹ ਨੂਰ ਆਇਆ ਹੀ ਨਹੀਂ ਬਦਮਾਸ਼, ਉਹ ਸੱਚ ਗਿਆ ਹੋਇਆ ਪ੍ਰੋਗਰਾਮ।
ਜਗਰਾਤੇ ਤੇ ਗਿਆ ਹੋਇਆ ਨੂਰ ਅੱਜ ਵਿਚਾਰਾ।
ਅੱਜ ਆ ਜਾਣਾ, ਕੱਲ ਨੂੰ।
ਅੱਜ ਆ ਜਾਣਾ ਵੇਖੀ, ਪ- ਉਹਨੇ ਲਾਲੇ ਮੋੜ ਵੀ ਦੇਣੀਆਂ ਸੀ ਕੱਲ ਕਬੱਡੀਆਂ ਨੇ ਉਹਨੇ। ਚਲੋ ਚਲੋ, ਸ਼ਾਬਾਸ਼, ਦੇਖ ਸਕਦੇ ਜੀ।
ਏਸੀ ਨਹੀਂ ਸੀਗਾ ਕੱਲ?
ਹਾਂਜੀ।
ਏਸੀ ਹੈ ਨਹੀਂ?
ਨਹੀਂ, ਏਸੀ ਹੈਗਾ ਹੈਗਾ। ਇਹਨੂੰ ਭਾਜੀ ਹੈਨੀ ਅਕਲ ਬੋਲਣ ਦੀ।
ਕੀ ਹੈਗੀ ਤੈਨੂੰ?
ਅਕਲ।
ਮਾਸਾ ਜਿੰਨੀ ਨੀ।
ਗਿੱਟਿਆਂ ਚ।
ਨਹੀਂ ਭਾਈ।
ਹਾਂ।
ਤੈਨੂੰ ਭਾਈ ਤੇਰੇ ਸਾਹਮਣੇ ਨਹੀਂ ਭਾਜੀ, ਨਹੀਂ ਭਾਈ, ਵੇਖ ਲੈ ਲਾਲੇ ਨੂੰ ਕਹੂਗਾ ਕਿੱਧਰ ਤੁਰਿਆ ਜਾਂਦਾ ਮਰਾਸੀ ਆ ਜਾਂ ਇਦਾਂ।
ਕੱਲ ਉਹ ਬਿੱਲਾ ਭਾਜੀ।
ਹਾਂ, ਆਹੋ, ਅਮਨ ਨੂੰ ਅਮਨ।
ਤੇ ਲਾਲੇ ਨੂੰ ਲਾਲਾ। ਲਾਲਾ ਤੇਰੇ ਨੂੰ ਵੱਡਾ ਕਿ ਛੋਟਾ?
ਵੱਡਾ।
ਬਤਾਲੀ ਸਾਲਾਂ ਦਾ ਉਹ।
ਬਤਾਲੀ ਸਾਲਾਂ ਦਾ, ਵਿਆਹ ਨਹੀਂ ਹੋਇਆ ਹਜੇ, ਵੱਖਰੀ ਗੱਲ ਆ। ਹੈਂ, ਦੱਸ।
ਮੰਗਲ ਸੀ।
ਮੰਗਾ ਇੱਧਰ ਆ।
ਉਹ ਤਾਇਆ ਤੇਰਾ ਸਾਦਾ ਮੰਗਲਾ।
ਤਾਇਆ ਤੇਰਾ ਸਾਡਾ ਤਾਇਆ ਜੀ।
ਮੰਗਲ, ਮੰਗਲ ਕਹਿੰਦਾ ਤਾਇਆ ਜੀ।
ਇੱਧਰ ਆ ਹੁਣ ਲੋਕਾਂ।
ਲੁਕਦਾ ਫਿਰਦਾ ਮੈਂ ਤਾਇਆ ਤੇ।
ਮੇਰਾ ਮਕਾਰੀ ਜਾਂਦਾ।
ਤੇ ਆ ਬਿੱਟੂ ਤਾਂ ਚੱਲ ਚੱਲ, ਬਿੱਟੂ ਤਾਇਆ ਸੱਦਣ ਦਿਆ ਈ ਅੱਜ।
ਚੱਲ ਤਾਊ ਆਪਦੀ ਦਾ ਕਰਾ ਦੇ ਕਿਤੇ।
ਤੇਰਾ ਕੀ ਲੱਗਦਾ ਬਿੱਟੂ ਭਾਜੀ?
ਭਾਜੀ।
ਭਾਜੀ ਭਾਈ ਇਹ ਸਾਨੂੰ ਗਲਤ ਬੋਲਿਆ, ਅਸੀਂ ਛਿੱਟੀ ਲਾ ਲੈਣੀ ਇਹਦੇ ਦੁਆਲੇ, ਸਿੱਧੀ ਜਿਹੜੀ ਗੱਲ ਆ।
ਲੋ ਇੱਕ।
ਅਸੀਂ ਨਹੀਂ ਵੇਖਣਾ ਭਾਜੀ ਤੇਰਾ ਚੇਲਾ ਵਾ ਤੇ ਕੀ ਆ।
ਰਹਿਣ ਦੋ।
ਇਹ ਦੇ ਦਈਏ ਇਹਨਾਂ ਨੂੰ?
ਨਹੀਂ ਨਹੀਂ ਭਾਜੀ, ਇਹ
ਗਾਲ ਮੰਦਾ ਬਹੁਤ ਕਰਦਾ ਭਾਜੀ ਇਹ ਘਰੇ ਵੀ।
ਭਾਈ ਹੁਣ ਨਹੀਂ ਕਰਦਾਗਾ।
ਪਹਿਲਾਂ ਕਰਦਾ ਸੀ, ਵੇਖ ਲਓ, ਦੱਸ ਦੇ।
ਬਸ।
ਪਹਿਲਾਂ ਕਰਦਾ ਸੀ ਨਾ ਗਾਲ ਮੰਦਾ?
ਹਾਂ, ਪਹਿਲਾਂ ਕਰਦਾ ਸੀ ਭਾਈ।
ਜਿੱਦਣ ਮੈਂ ਦੱਸਤਾ ਪਿਆ ਘਰੋਂ ਪਤਾ ਲੱਗ ਗਿਆ ਨਾ, ਫੋਨ ਆ ਗਿਆ, ਆਹ ਹੀ ਦੇ ਲਾ।
ਕੋਟੀ ਕਿੱਥੇ ਆ?
ਹਾਂ ਸੁਖਰਾਜ, ਹੁਣ ਮੈਂ ਘਰੇ ਗਾਲਾਂ ਗੂਲਾਂ ਕੱਢਦਾ ਆ, ਮੰਮੀ ਨੂੰ ਮਾਰਦਾ ਹੁੰਦਾ।
ਕੋਟੀ ਕਰਦਾ ਨਾ ਗਾਲ ਮੰਦਾ ਇਹ ਘਰੇ। ਇਹਦੀ ਇੱਕ ਹੀ ਲੈਣ ਮਾਰੀ, ਮੰਮੀ ਨੂੰ ਮਾਰਦਾ ਹੁੰਦਾ।
ਅੱਗੇ ਮਾਰਦਾ ਸੀ ਜਿੱਦਣ ਤੁਸੀਂ ਮੈਨੂੰ ਕਿਹਾ। ਗੱਲ ਹਰੇ ਚੱਪਲ ਮਾਰੀ ਇਹਨੇ। ਝੂਠ ਮਾਰਦਾ ਭਾਈ।
ਪੁੱਛੇ ਫੋਨ ਕਰਕੇ।
ਪੁੱਛ ਲਈ ਆਇਆ ਆਇਆ, ਮੇਰੇ ਨਾਲ ਹੀ ਚੱਲ ਜਾ।
ਮੈਂ ਆਉਣਾ ਅੱਜ ਘਰੇ, ਵੇਖੀ। ਵੇਖੀ ਵੇਖੀ, ਖੁਰਕੀ ਕਦੋਂ ਜਾਂਦਾ ਮੈਂ ਡਰਮੀ ਕੂਲਿਆ ਕੇ ਦਵਾਂ।
ਸੱਚ ਨਹੀਂ ਖੱਲਿਆ ਹਜੇ।
ਲਓ ਜੀ, ਸਪਰੈਂਟਾਂ ਹੁਣ ਅੱਗੇ ਪਿੱਛੇ। ਚਲੋ ਜੀ, ਕੋਈ ਕੋਈ ਸਾਹਿਬ ਲੱਗੇ ਪਿਕਅਪ ਸਟਾਰਟ ਕਰਨ।
ਫੇਰ ਕੱਪ ਚੈੱਕ ਕੀ।
ਚਲੋ ਜੀ, ਲਓ ਜੀ, ਆ ਹੁੰਦੀ ਆ ਮਿਹਨਤ, ਕਦੇ ਅੱਗੇ ਨੂੰ ਸਪ੍ਰਿੰਟ ਤੇ ਕਦੇ ਪਿੱਛੇ ਨੂੰ, ਸੀਟੀ ਤੇ ਚੱਲਦਾ ਕੰਮ, ਤੁਸੀਂ ਦੇਖ ਸਕਦੇ ਆ। ਸਹੀ ਆ ਜੀ। ਲਓ ਜੀ, ਕੰਮ ਪੂਰਾ ਮਗਿਆ ਪਿਆ ਅੱਜ। ਲਓ ਜੀ, ਸਵੇਰੇ ਉੱਠ ਕੇ ਆਇਆ ਕਰੋ ਸਾਰੇ, ਜਿਹੜੀ ਸਵੇਰ ਦੀ ਮਿਹਨਤ ਉਹ ਸਵੇਰ ਦੀ ਆ। ਚਲੋ ਚਲੋ ਚਲੋ, ਬਹਿ ਗਏ ਆ, ਬਹਿ ਕਦੋਂ ਗਏ ਆ? ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਸਾਰੇ, ਜਲਦੀ ਜਲਦੀ, ਚਲੋ ਚਲੋ ਚਲੋ। Very good, very good. ਸਾਰੇ ਬੰਦਿਆਂ ਦੇ ਕੈਮਰਾ ਵਾ ਮੇਰਾ ਅੱਜ। ਚਲੋ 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 ਸਹਿਜ, ਏ ਹੋ ਗਿਆ ਕੰਮ ਚਾਲੂ। ਚਲੋ ਜੀ, ਚਲੋ ਜੀ, ਚਲੋ ਜੀ, ਦੇਖ ਸਕਦੇ ਤੁਸੀਂ।
ਲਾਲੇ ਤੇ ਗਾਣਾ ਕਿਹੜਾ ਲੱਗੇ? ਸੀਟੀ ਮਾਰ ਕੇ ਬੁਲਾਉਣੋਂ ਹਟ ਜਾ ਇਦਾਂ, ਉਹ ਲਾ ਦਈਏ ਗਾਣਾ। ਸੀਟੀ ਵੇਖ ਲੈ ਕਿੱਦਾਂ ਦੀ ਆ। ਹੋ ਵਾਹਿਗੁਰੂ ਜੀ। ਲਓ ਜੀ, ਰੌਣਕਾਂ ਚੈੱਕ ਕਰੋ ਅੱਜ। ਨਿਆਣੇ ਤਾਂ ਇਦਾਂ ਮਿਹਨਤ ਲਾਉਣ ਆਉਂਦੇ ਆ। ਗੁੱਡ ਵਾ, ਗੁੱਡ ਵੈਲ ਆ ਪੂਰੀ ਨਿਆਣਿਆਂ ਦੀ। ਇੱਧਰ ਸਹਿਜ ਹੁਣੀ ਲੱਗੇ ਆ। ਮੁੜ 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 ਭਾਜੀ, ਆ ਵੇਖ ਲੈ ਕਿੱਥੇ ਰਹਿ ਗਿਆ ਵਾ। ਬੰਦੇ ਵੇਖ ਲੈ ਪਹੁੰਚ ਵੀ ਗਏ ਆ ਉੱਧਰ। ਤੂੰ ਐਂਡ ਤੇ ਕੀ ਗੱਲ ਆ? ਉਹ ਪਹੁੰਚ ਵੀ ਗਏ, ਤੂੰ ਉੱਥੇ ਤੁਰਿਆ ਫਿਰਦਾ।
ਭਾਈ ਨੇ ਬਸ।
ਐਵੇਂ ਸਹੀ ਆ।
ਉਹ ਭਾਈ ਨੂੰ
ਮੈਂ ਮੰਨਣੀ ਨਹੀਂ ਭਾਈ ਦੀ ਗੱਲ, ਮੈਂ ਮੰਨਣੀ ਨਹੀਂ ਗੱਲ।
ਭਾਈ ਨੇ ਦੁਬਾਰਾ
ਆ ਗਿਆ ਵਾ ਪੁਸ਼ ਪੁਸ਼, ਸਪ੍ਰਿੰਟਾਂ ਆ ਗਈਆਂ ਵਾ। ਚਲੋ ਬਸ ਸਹੀ ਆ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਸਹੀ ਆ, ਸਹੀ ਆ, ਸਹੀ ਆ। ਸ਼ਾਬਾਸ਼ ਗੇਲੇ ਭਾਜੀ, ਵੈਰੀ ਗੁੱਡ, ਵੈਰੀ ਹੈਪੀ। ਤੂੰ ਵੀ ਮਾਰ ਹੱਥ। ਸ਼ਾਬਾਸ਼ ਗੇਲੇ ਭਾਜੀ, ਸ਼ਾਬਾਸ਼ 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 ਭਾਜੀ, ਸ਼ਾਬਾਸ਼। ਉਹ ਸਹਿਜ ਇੱਧਰ ਆ, ਕਿੱਧਰ ਕੱਲਾ ਖੜ ਗਿਆ ਵਾਂ? ਕੱਲਾ ਹੀ ਖੜ ਗਿਆ, ਕੀ ਗੱਲ ਆ ਭਾਜੀ? ਚੱਲ ਚੱਲ ਮੰਗਲ, ਨਿਆਣਾ ਲਾ ਲੈਣਾ ਆਪਦੇ ਤੇ। ਆਹੋ, ਇੱਧਰ ਲੈਣ ਚ ਹੋ, ਲੈਣ ਚ ਚੱਲ। ਚਲੋ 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 ਚਲੋ, ਹੋ ਗਿਆ ਸ਼ੁਰੂ, ਚੱਲ। ਵੈਰੀ ਗੁੱਡ, ਵੈਰੀ ਗੁੱਡ। ਇੱਕ ਦੂਜੇ ਦੇ, ਇੱਕ ਦੂਜੇ ਦੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗੋਡਾ ਗੋਡਾ ਗੋਡਾ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਉਹ ਪਿਆ ਈ ਉਹ ਉਹ ਕਰਤਾ ਹੀ ਮੁੱਦਾ ਇੱਕ। ਸ਼ਾਬਾਸ਼ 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 ਕਰਨ, ਸ਼ਾਬਾਸ਼ ਕਰਨ। Very good, very good, very good. ਆਹ ਕਹਿੰਦੇ ਸਾਡੇ ਕੈਂਪ ਦੇ ਭਲਵਾਨ, ਸ਼ਾਨ ਸਾਡੀ। ਆਹ ਵੇ ਹੁਣ ਬਣੀ ਗੱਲ। ਖੜੋ ਇੱਥੇ ਦੋਵੇਂ, ਇੱਥੇ ਖੜੋ। ਆਹ ਹੋਈ ਜੀ ਹੁਣ ਬਰਾਬਰ ਦੀ ਟੱਕਰ। ਗੋਲੂ ਮੋਲੂ ਕਿੱਦਾਂ ਹੋਈ? ਹੋਈਆਂ ਤਸੱਲੀਆਂ ਸਰ ਜੀ ਅੱਜ?
ਹੋਈਆਂ ਹੋਈਆਂ।
ਲੱਗਦੀਆਂ ਨੇਗੀਆਂ। ਸਾਹ ਤੇ ਤੈਨੂੰ ਚੜਿਆ ਨਹੀਂ ਮਾਮਾ, ਬਹੁਤ ਚੜਿਆ ਵਾ।
ਬਹੁਤ ਚੜਿਆ।
ਲਓ ਜੀ, ਅਗਲਾ ਸੈੱਟ ਫੇਰ ਆ ਗਿਆ ਵਾ। ਗੇਲੇ ਭਾਜੀ ਹੁਣੀ ਤਿਆਰ ਆ। ਚਲੋ ਚਲੋ ਭਾਜੀ, ਸ਼ਾਬਾਸ਼ ਸ਼ਾਬਾਸ਼। ਉਹ ਲਾਸਟ ਤੇ ਲਾਲਾ ਵਾ, ਲਾਲੇ ਤੇ ਹੈਗਾ ਵਾ ਵਾ ਬਿੱਲਾ, ਨਹੀਂ ਰਾਈ ਵਾਲਾ ਮੁੰਡਾ ਬਿੱਲਾ ਤੇ ਹੈਪੀ ਆ। ਤੇ ਖਿੱਚ ਕੇ ਖਿੱਚ ਕੇ ਖਿੱਚ ਕੇ, ਸ਼ਾਬਾਸ਼ ਭਾਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂਜੀ, ਕਿਹਦੇ ਲਹੂ ਨਿਕਲ ਆਇਆ?
ਉਹਦੇ ਲਹੂ ਨਾ।
ਉਹ ਜੀ ਬੈਠਕਾਂ ਵਾਲਾ ਆ ਗਿਆ ਸੈੱਟ, ਉਸਤਾਦ ਸਾਰੇ ਤਿਆਰ ਵਾ। ਚਲੋ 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 ਭਾਜੀ। ਲਓ ਜੀ, ਉਹ ਚੱਕੋ ਜੀ।
ਲਓ ਜੀ, ਹੋ ਗਿਆ ਕੰਮ ਸਟਾਰਟ, ਉਹ ਹੀ ਜਾਂਦੇ ਰਹੇ ਜੀ। ਹਾਂਜੀ ਕੀਪੇ ਭਾਜੀ, ਕੀ ਹਾਲ ਆ ਜੀ?
ਕਿਰਪਾ ਬਾਬੇ ਦੀ।
ਕਿੱਦਾਂ ਚੱਲਦਾ ਕੈਂਪ?
ਮੈਂ ਕਹਿੰਦਾ ਯਾਰ ਕਿਰਪਾ ਵਾਹਿਗੁਰੂ ਦੀ।
ਓਕੇ ਰਿਪੋਰਟ ਚੱਲਣ ਦਿਆ ਕੰਮ?
ਓਕੇ ਓਕੇ ਆ ਜੀ।
ਮੁੰਡੇ ਉੱਠਣਗੇ ਕਿ ਨਹੀਂ ਹੁਣ?
ਮੈਂ ਕਿਹਾ ਜਿੱਦਾਂ ਚੱਲਦਾ ਕੰਮ, ਵਾਹਿਗੁਰੂ ਕਿਰਪਾ ਕਰੂਗਾ।
ਹਾਂ, ਮੈਚ ਵੇਖਿਆ ਉਹਦੇ ਨਿਆਣਿਆਂ ਦਾ?
ਹਾਂ, ਨਹੀਂ ਪੂਰਾ ਸੀਗਾ।
ਪਾਪਾ ਪਾਏ ਪਟਾਕੇ ਕਿ ਨਹੀਂ?
ਪੂਰੇ ਪੂਰੇ।
ਉਹ ਆਇਆ ਕਿ ਨਹੀਂ ਭਾਜੀ? ਉਹਦੀਆਂ ਲੱਤਾਂ ਦੁਖਣ ਲੱਗ ਪਈਆਂ ਸਹਿਜ ਦੀਆਂ ਉਹਦੇ
ਉਹ ਬਸ।
ਐਤਕੀ ਵੀ ਸ਼ਨੀਵਾਰ ਦੀਆਂ ਲੱਤਾਂ ਦੁਖਣ ਲੱਗ ਪਣੀਆਂ, ਵੇਖੀ ਭਾਜੀ। ਉਹ ਵੇਖ ਲਓ, ਬ੍ਰਹਮੀ ਦਿਵਾਲੇ ਹੋਇਆ ਹੋਇਆ ਵਾ ਦੋਵਾਂ।
ਟਰਾਂਸਫਾਰਮ ਆਏ, ਇਹਦੇ ਫਿਊਜ਼ ਉੜ ਜਾਂਦੇ ਛੇਤੀ।
ਲਓ ਜੀ, ਸੈੱਟ ਬੈਠਕਾਂ ਵਾਲਾ ਦੇ ਬ੍ਰਹਮਦੇਵ ਮੁੰਡਾ ਬਣਾ ਰਿਹਾ ਵਾ। ਬਣਾਤੀ ਆ ਬ੍ਰਹਮੀ? ਸਰੀਰ ਚੈੱਕ ਕਰੋ ਮੁੰਡੇ ਦਾ, ਵਿਖਾ ਮਸਲਾ ਇਦਾਂ ਕਰਕੇ ਨਾ ਨੂੰ। ਉਹ ਵੇਖੋ ਜੀ, ਚਿਣਿਆ ਪਿਆ ਕਿ ਨਹੀਂ, ਘੜਿਆ ਪਿਆ ਜੀ। ਅੱਜ ਵੇਖ ਲਓ, ਪੈਂਕੇ ਜਰਗ ਦਾ ਚੀਲਾ ਲਾਇਆ ਹੋਇਆ ਬ੍ਰਹਮੀ ਬਣਾਉਣ। ਮਾਰਦਾ ਕਿ ਨਹੀਂ ਛਾਲਾਂ? ਚਲੋ ਕੋਟੀ, ਟਾਈਮ ਹੋ ਗਿਆ ਵਾ, ਚਲੋ ਸਹਿਜ ਘਰੇ। ਹੁਰ ਹੁਰ ਹੋ ਜਾਓ। ਗੋ ਕਰਨਾ ਬੰਦਾ ਤੇ ਤੂੰ ਕੱਲ ਫੜਿਆ ਨਹੀਂ ਕੋਈ, ਕਬੂਤਰ ਹੀ ਫੜ ਲੈ ਕੋਈ। ਲਓ ਜੀ, ਇਹ ਕਹਿੰਦੇ ਬਾਜੀਆਂ ਦਾ ਮੁੰਡਾ ਹੈ, ਸ਼ਕੀਨ ਗੱਭਰੂ ਹਿੰਦਾ, ਕਹਿੰਦੇ ਕਬੂਤਰਾਂ ਦਾ ਰਾਜਾ ਇਸ ਟਾਈਮ ਨਾਲਜ। ਹੋਰ ਹਿੰਦੇ ਭਾ ਕਿੱਦਾਂ? ਠੀਕ ਆ ਜੀ, ਵਧੀਆ ਹੀ ਚਾਹੀਦਾ, ਵਧੀਆ ਹੀ। ਲਓ ਵੀ ਲਾਲਾ ਕਹਿੰਦੇ ਹੋ ਗਿਆ ਤਿਆਰ ਤੇ ਲਾਲਾ ਵੇਖ ਰਿਹਾ ਵਾ ਗੱਭਰੂ ਵੱਲ ਕਿੱਦਾਂ ਨਿੱਕੇ ਨਿੱਕੇ ਗੱਭਰੂ ਮੇਰੇ ਤੋਂ ਅੱਗੇ ਲੰਘ ਜਾਣਗੇ।
ਆ ਮੇਰਾ ਦੋਸਤ, ਹੱਥ ਮਿਲਾ।
ਦੋਸਤ ਨਾਲ ਹੱਥ ਮਿਲਾ ਲਾ ਮਾੜਾ ਜਿਹਾ। ਝੋਟਾ ਏ ਝੋਟਾ।
ਨਹੀਂ, ਬੁਗਲਾ ਵੀ ਆਪਣਾ ਦੋਸਤ ਹੀ ਆ।
ਆਹਾਂ, ਉਹ ਹੀ ਆਂਦੇ ਰਹੇ ਈ ਚੋਬਰ। ਇਹ ਉਹ ਚੱਕ, ਉਹ ਗਈ, ਉਹ ਗਈ, ਉਹ ਹੀ ਆਂਦੇ ਰਹੀ, ਉਹ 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 ਚੱਕ। ਵਧੀਆ ਵਧੀਆ। ਲਓ ਜੀ, ਕੰਮ ਚੱਲ ਪਿਆ ਜੀ ਬੈਠਕਾਂ ਵਾਲਾ, ਦੇਖ ਸਕਦੇ ਤੁਸੀਂ। ਬਾਅਦ ਸਪ੍ਰਿੰਟ ਲੱਗੂਗੀ, ਕੋਚ ਸਾਹਿਬ ਜਦੋਂ ਕਹਿਣਗੇ ਤੇ ਉਦੋਂ ਵੱਜਣੀ ਆ ਸੀਟੀ, ਉਦੋਂ ਭੱਜਣਾ ਕੰਮ। ਸਹੀ ਹੈ ਜੀ। ਲਓ ਜੀ, ਚਲੋ ਜੀ, ਜਾਂਦੇ ਕਿ ਨਹੀਂ ਨੱਚਦੇ? ਕਿਉਂ, ਹੋਇਆ ਕਿ ਨਹੀਂ ਸਿਰਾ? ਵੈਰੀ ਗੁੱਡ, ਵੈਰੀ ਗੁੱਡ। ਮੁੰਡੇ ਛਾਏ ਪਏ, ਅੱਜ ਛੁੱਟੀ ਵੀ ਆ ਨਿਆਣਿਆਂ ਨੂੰ। ਸਹੀ ਹੈ ਜੀ। ਲਓ ਜੀ, ਸੈੱਟ ਆ ਗਿਆ ਦੂਜਾ ਫੇ। ਕੋਚ ਸਾਹਿਬ ਅੱਜ ਕਹਿੰਦੇ ਤਸੱਲੀਆਂ ਪੂਰੀਆਂ ਕਰਾਉਣੀਆਂ। ਏ ਏ ਏ ਉਹ ਚੱਕ, ਮੈਨੂੰ ਬਚਾ ਲਿਓ ਮਰੀਜ਼ ਬੰਦੇ ਨੂੰ। ਸਹੀ ਆ, ਸਹੀ ਆ। ਖਿੱਚਤਾ ਕੰਮ ਮੁੰਡਿਆਂ ਨੇ, ਖਿੱਚਤਾ ਅੱਜ। ਲਓ ਜੀ, ਕੋਚ ਸਾਹਿਬ ਦਿੰਦੇ ਇੰਸਟਰਕਸ਼ਨ ਮੁੰਡਿਆਂ ਨੂੰ। ਸਹੀ ਆ ਜੀ। ਪ੍ਰੈਣ ਕਹਿੰਦੇ ਤਿਆਰ ਹੀ ਆ ਜਿਹਨੇ ਨਾ ਸਹੀ ਲਾਇਆ। ਦੇਖ ਸਕਦੇ ਤੁਸੀਂ ਕੋਚ ਸਾਹਿਬ ਅੱਜ ਕਿਉਂ ਦੱਸ ਰਹੇ ਕਿੱਧਰ ਨੂੰ ਰੋਟੇਸ਼ਨ ਕਰਨੀ, ਕਿੱਧਰ ਨੂੰ ਘੁੰਮਣਾ। ਲਓ ਜੀ, ਸ਼ੁਰੂ ਕਰਾ ਤੇ ਤੇ ਆ ਫੇਰ ਤੇ ਦੇਖ ਸਕਦੇ ਆ ਤੁਸੀਂ। ਕਿਉਂ ਜੀ, ਬੰਦੇ ਦੇਖ ਲਓ ਪੂਰੀ ਐਨ ਅੱਜ ਫੁੱਲ ਆਇਆ ਵਾ ਕੈਂਪ ਸਾਰਾ, ਜਿੰਨੇ ਆਪਣੇ ਬੰਦੇ ਆ। ਲਓ ਜੀ।